ऐसी मेहनत होती है रात को। उस्ताद जी, ਚੱਕ ਲਓ, ਲੈ ਜਾ। ਕਹੀ ਵੀ ਬਦਲਣ ਵਾਲੀ ਹੈ ਯਾਰ ਆਪਣੀ।
ਹੁਣ ਕਹੀ ਕਹੀ ਹੁੰਦੇ ਤਾਂ ਹੁਣ ਤੈਨੂੰ JCB ਲਿਆ ਦਈਏ ਹੁਣ ਤੈਨੂੰ।
ਚਲੋ ਮਿਕਸੀ ਚ ਪਾ ਕੇ ਭੋਰ ਲਈ ਬਾਈ ਨੇ, ਚੱਲ ਕੋਈ ਗੱਲ ਨਹੀਂ, ਆਇਆ ਕਰੋ ਕਲੇਸ਼ ਨਾ
ਚੱਲ ਬਸ ਬਹੁਤ ਹੋ ਗਈ, ਚੱਲ ਆਇਆ ਬਾਹਰ ਆਇਆ, ਵੈਰੀ ਗੁੱਡ।
ਕਿੱਥੇ ਮਗਰ?
ਮਗਰ ਤਾਂ ਸੁੱਖ ਨਾਲ ਗੀਤੂ ਵਾਲੀਆਂ ਤਕੜੀਆਂ ਹੋਣੀਆਂ।
ਬੰਦਾ ਅੱਗੇ ਨਹੀਂ ਚੱਕਦਾ।
ਵਾਹ ਯਾਰ, ਹਵਾ ਚੱਲਣ ਲੱਗ ਗਈ ਠੰਡੀ, ਮੌਸਮ ਖਰਾਬ ਹੋਊਗਾ 2-4 ਦਿਨਾਂ ਨੂੰ।
ਬੱਦਲ ਦਾ ਚੱਕਰ ਚੱਕੀ ਖੜਾ। 21 22 ਤੱਕ ਦਾ ਸੀਗਾ, ਤਾਂ ਸਾਫ਼ ਹੋ ਗਿਆ।
ਚਲੋ ਹਾਂ, 19 ਤੋਂ 22 ਕਹਿੰਦੇ ਸੀ ਪਹਿਲਾਂ।
ਹਾਂ, ਹੁਣ 28 28 ਦਾ ਦੱਸ ਦੇ, 28 29 ਦਾ ਵੇਖ ਕੀ ਕਰ ਸਾਫ਼ ਕਰਨੀ।
ਹਾਂਜੀ ਮਿੱਤਰ ਪਿਆਰੋ, ਹਵਾ ਚੱਲ ਪਈ ਸੀ ਤੇਜ਼ ਤੇ ਠੰਡ ਹੋ ਗਈ ਬਹੁਤ, ਤੇ ਆਪਾਂ ਘਰੋਂ ਲੈ ਕੇ ਆਏ ਸਮਾਨ। ਵੇਖੀਏ ਮਾੜੀ ਮੋਟੀ ਅੱਗ ਲਾ ਕੇ ਇਹ ਲੱਗੂਗੀ ਤਾਂ।
ਅੱਗ ਤਾਂ ਵੀ ਤੇ ਹੈ ਬਹੁਤ ਆ।
ਹਾਂ, ਇਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ ਯਾਰ।
ਐਕਸਪਰਟ ਬੰਦੇ ਆ ਇਹ ਪੂਰੇ।
ਉਹ ਯਾਰ ਪਤਾ ਕਿ ਪੈਟਰੋਲ ਨਾਲ ਕਈ ਵਾਰੀ
ਪੈਟਰੋਲ ਨਾਲ ਨਹੀਂ, ਇਹ ਤਾਂ ਤੂੰ ਉਹਨੂੰ ਹੱਥ ਲਾਇਆ ਨਾ, ਉਂਗਲ ਲਾਈ ਆ ਤਾਂ ਹੀ, ਹਾਂ, ਤਾਂ ਹੀ ਉਹ ਗਰਮੀ ਬਹੁਤ ਆ ਨਾ ਇੱਕ ਤਾਂ ਤੂੰ।
ਸ਼ਕਤੀ ਆ ਗਈ, ਸ਼ਕਤੀ ਆ ਗਈ।
ਹੀਟ ਚ ਆ ਗਿਆ ਸੀ।
ਹਾਂ ਪੂਰਾ।
ਸੁੱਤਾ ਇਸ਼ਕ ਜਾਗ ਗਿਆ।
ਆ।
ਮੈਂ ਲੈ ਜਾ।
ਇੱਕ ਮਿੰਟ ਖੜ ਜਾ ਯਾਰ।
ਕਿਤੇ ਨਾ ਹੋਵੇ ਮਗਰ ਪਾਣੀ ਟੁੱਟੀ ਜਾਵੇ ਕਿਆ ਬਈ।
ਆ।
ਹੋਰ
ਓ ਹਾਂ, ਵੈਰੀ ਗੁੱਡ।
ਹੁਣ ਬਣ ਗਈ ਗੱਲ,
ਬਣੀ ਆ ਗੱਲ ਫੇਰ? ਨਹੀਂ ਨਹੀਂ ਨਹੀਂ, ਫੇਰ ਕਰੀ ਇੱਕ ਵਾਰੀ, ਪਾਈ ਤੇਲ ਜਾ।
ਬਣ ਜਾਣੀ ਸੀਗੀ ਹੱਥ ਨਾਲ ਹੀ। ਨਹੀਂ, ਹੁਣ ਨਹੀਂ ਪਾਉਣਾ ਚੱਲ ਯਾਰ, ਨਹੀਂ ਤਾਂ ਮਾਰ ਕੇ ਆਓ ਗੇੜਾ ਤੁਸੀਂ ਮਾੜਾ ਜਿਹਾ ਪਿੱਛੇ।
ਨਹੀਂ ਨਹੀਂ, ਪਾ।
ਉਹਦੇ ਹੀ ਲੈ ਜਾਓ, ਬਾਈ ਕੋਲੇ ਹੈਗੀ ਬੈਟਰੀ ਸੱਚ। ਉਹ ਵੇਖ ਸੱਚ, ਰਿੰਕੂ ਬਾਈ ਕੋਲੇ, ਰਿੰਕੂ ਕੋਲੇ ਹੈਗੀ ਬੈਟਰੀ, ਉਹ ਲੈ ਜਾ। ਇਹੀ ਲਿਆਣੀ ਆ,
ਇਹ ਤਾਂ ਚਾਨਣ ਚ ਵਾਹ ਸੀ ਯਾਰ।
ਚੱਲ ਇਹ ਲੈ ਜਾ।
ਚੱਲ ਲੈ ਆ, ਇਹਦਾ ਪਿਆਰ ਹੀ ਬਹੁਤ ਆ ਇਹਦੇ ਨਾਲ।
ਲਵ you ਹੈ ਆਪਣੀ ਬੈਟਰੀ ਦਾ।
ਨਹੀਂ, ਇੰਨਾ ਵੀ ਨਹੀਂ ਜਿੰਨਾ ਤੂੰ ਕਹੀ ਜਾਂਦਾ।
5 ਮਿੰਟ ਮੁੜਿਆ ਹੀ ਪਿੱਛੇ। ਉਰਲਾ ਕਿਆਰਾ 5 ਮਿੰਟ ਚੱਲਦਾ ਨਹੀਂ ਆ। ਇੰਨਾ ਮਿੰਟ ਨਹੀਂ ਲੈਂਦਾ ਹੁੰਦਾ ਉਰਲਾ ਕਿਆਰਾ।
ਬਾਈ ਨੂੰ ਤਾਂ ਸਿੱਟਣ ਦਾ ਤਜਰਬਾ
ਉਦੋਂ ਕੀਤੂ ਕੀ ਕਹਿੰਦਾ ਸੀ?
ਹੈ।
ਕਹਿੰਦਾ ਅੱਗ ਕੀ ਕਰਨੀ ਆ ਬਾਲ ਕੇ, ਬਾਅਦ ਚੋਂ ਆਪ ਹੀ ਬੈਠਾ ਕਿਤੇ
ਆਹੋ, ਜਦੋਂ ਨਾ ਨਾ ਜਦੋਂ ਚੜਿਆ ਕਾਂਬਾ ਮੁੜ ਕੇ,
ਕਦੇ ਪੈਰ ਸੇਕੇ, ਕਦੇ ਪੈਰ ਸੇਕ ਕੇ।
ਆਮਦਨ ਦੀ ਕੁੱਤੀ ਤਰ੍ਹਾਂ ਹਿੱਲਿਆ ਨਹੀਂ ਹੋਣਾ ਗਾ।
ਹਾਂ ਮੁੜ ਕੇ ਨਾ ਇੱਕ ਲੱਤ ਇੱਧਰ ਕਰ ਲਈ, ਇੱਕ ਉੱਧਰ ਕਰ ਲਈ, ਕਹਿੰਦਾ ਯਾਰ ਸਾਰਾ ਕੁਝ ਹੀ ਗਿੱਲਾ ਹੋਇਆ ਪਿਆ ਕਹਿੰਦਾ ਹੁਣ ਤਾਂ।
ਆਮਦਨ ਦੀ ਕੁੱਤੀ ਤਰ੍ਹਾਂ ਹਿੱਲਿਆ ਨਹੀਂ ਹੋਣਾ ਮੁੜ ਕੇ। ਠੰਡ ਸੀ ਮਹੀਨਾ ਹੋ ਗਿਆ ਗਰਮੀ ਹੋਈ ਨਹੀਂ। ਹਾਂ, ਮਸਾ ਪਾ ਮਾਰੀ ਦੀ ਠੰਡਾ ਹੁਣ ਇੱਕ ਵਾਰੀ ਹੋਰ ਆਊਗੀ ਰਾਤ ਦੀ।
ਸੀਤ ਲਹਿਰ ਚ ਹੀ ਚੱਲ ਪਈ ਹੁਣ ਤਾਂ।
ਅੱਗੇ ਪਤਾ ਮਾਂ ਦੱਸਣ ਲੱਗ ਗਈ, ਕਹਿੰਦੇ ਕੀ ਕਰਨੀ ਹੈ ਟੱਬੀ ਟੁੱਬੀ। ਮੈਂ ਕਿਹਾ ਪਤਾ ਕੀ ਗੱਲ ਆ, ਉੱਥੇ ਉਹ ਠੰਡੇ ਪਾਣੀ 'ਚ ਵੜਦੇ ਆ ਨਾ, ਅਸਲ 'ਚ ਪਤਾ ਕੀ ਬੋਰ ਦਾ ਪਾਣੀ ਤਾਂ ਹੁੰਦਾ ਗਰਮ ਮੋਟਰਾਂ ਦਾ ਤਾਂ, ਤੇ ਜਿਹੜਾ ਨਹਿਰ ਦਾ ਪਾਣੀ ਹੈ ਤਾਂ ਹੁੰਦਾ ਬਰਫ਼ ਵਰਗਾ।
ਉਹ ਭੈਣ ਗਰਮ ਗਰਮ
ਮੈਂ ਕਿਹਾ ਬਿਲਕੁਲ, ਜਦੋਂ ਪਤਾ ਕੀ ਇੱਕ ਲੱਤਾਂ ਹੁੰਦੀਆਂ ਨਿੱਘੀਆਂ
ਇਸ ਤਰ੍ਹਾਂ ਹੀ ਕੰਬਲ ਲਾਉਂਦਾ ਸੀ। ਹੁਣ ਵੱਢਣਾ ਪਤਾ ਹੁੰਦਾ।
ਉਹ ਲੱਕੜਾਂ ਸੱਟ ਤੇ ਦੂਜੀਆਂ
ਹਾਂ, ਆਮ
ਹੈ।
ਡਿੱਗੀ ਚੋਂ ਕੱਢ ਲਾ।
ਤੋਂ ਵਧੀਆ ਮਾਰੀ ਸੀ ਇੱਥੇ ਸੱਤ
ਉਹ ਕਿੱਥੇ ਆ ਚਾਬੀ?
ਚਾਬੀ ਮੇਰੇ ਇੱਕ ਬਣਾ, ਡਿੱਗੀ ਖੋਲ ਦਿੰਦਾ।
ਤੇ ਭੈਣ ਦੇ ਦਾ ਕਾਲਜ ਚ ਵੱਜਿਆ ਸਿੱਧਾ ਮੇਰੇ ਖਿਆਲ ਵਿੱਚ ਗਲਾਸ ਕੀਤਾ ਹੋਇਆ ਚੜਦਾ ਮੁੜ ਕੇ ਦਾ।
ਖੁੱਲ ਗਿਆ।
ਬਿਲਕੁਲ ਬਿਲਕੁਲ।
ਨਹੀਂ, ਮੈਨੂੰ ਮਾੜਾ ਦਿਖਾ ਵੀ ਦੇਣ ਦੇ। ਆ
ਕੈਂਪਿੰਗ ਸਾਈਟ
ਗਲਤੀ ਕਰੀ ਖੜੇ
ਇਹ ਤਾਂ ਐ ਲੈ ਕੇ ਸਮਾਨ ਲੈ ਕੇ ਆਇਆ ਜਿਵੇਂ ਮਨਾਲੀ ਚੱਲਿਆ।
ਪ੍ਰਬੰਧ ਕਰਕੇ ਤੁਰਨਾ ਚਾਹੀਦਾ ਬੰਦੇ ਨੂੰ।
ਇਹ ਨਾ ਸਾਫਾ ਚੱਕ ਲਿਆ ਤੇ ਲੋਈ ਉੱਥੇ ਪਈ ਆ।
ਉਹ ਕੈਂਪਿੰਗ ਬਣ ਗਈ ਤੇਰੀ।
ਹੈਗਾ ਕੰਬਲ ਆਪਣੇ ਕੋਲ ਲੈਣ ਦਾ?
ਨਹੀਂ ਬਸ ਕਿ ਕੰਬਲ ਲੋੜ ਹੀ ਨਹੀਂ।
ਬਸ ਇਹਨਾਂ ਸੁੱਕ ਜਾਣੇ ਕੱਪੜੇ ਹੀ ਆ, ਮੇਨ ਤਾਂ ਕੱਪੜੇ ਸੁੱਕ ਜਾਣ ਫਿਰ ਨੀ ਠੰਡ ਲੱਗਦੀ।
ਉਹ ਉੱਥੇ ਤੱਕ ਤੁਰੇ ਕੱਪੜੇ ਗਿੱਲੇ ਕੀਤੇ ਨਹੀਂ ਆਪਾਂ, ਬਸ ਇੰਨਾ ਕੀ ਹੈ ਥੱਲੋਂ ਉਹ ਇੰਨਾ ਕਿ ਤਾਂ ਹੁਣ ਜੱਟ ਦਾ ਪਜਾਮਾ ਗਿੱਲਾ
ਪਜਾਮਾ ਹੀ ਆ ਮੇਨ ਕੱਲਾ। ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਗਿੱਲਾ ਹੋ ਗਿਆ
ਉੱਚਾ ਹੋ ਗਿਆ, ਨਾਲੇ ਗਿੱਲਾ ਹੋ ਗਿਆ, ਦੋਨੇ ਕੰਮ ਨੇ।
ਨਹੀਂ, ਇੱਥੇ ਉੱਚਾ ਨਹੀਂ, ਇੱਥੇ ਤਾਂ ਗਿੱਲਾ ਹੋਇਆ।
ਜੱਟ ਤਾਂ ਪਕੜਿਆ ਪਿਆ।
ਫਿਰ ਹਿਲਾਇਆ ਪਿਆ
ਲੈ ਵੀ ਅੰਮੀ ਚਾਹ ਕੱਢ ਯਾਰ।
ਯਾਰ ਮੈਨੂੰ ਵੀ ਅੱਗ ਸੀ ਸੇਕ ਲੈਣ ਦੇ।
ਜਾਂਦੇ ਜਾਂਦੇ ਲੈ
ਮੈਂ ਤਾਂ 20 ਫੁੱਟ ਦੂਰ ਖੜਾਤਾ।
ਰੋਟੀ ਖਾਇਆ? ਨਹੀਂ ਰੋਟੀ ਖਾਇਆ ਮੈਂ ਕਿਹਾ।
ਰੋਟੀ ਖਾਣ ਤਾਂ ਆਏ ਆ।
ਪਾਣੀ ਹੈਗਾ ਜੀ?
ਪਾਣੀ ਡੁੱਲ ਗਿਆ, ਸਾਰਾ ਹੀ ਡੁੱਲ ਗਿਆ।
ਸਾਰਾ ਹੀ ਮੈਂ ਚਲੋ ਤਾਂ ਪੀਣ ਨੂੰ ਜੀ ਨਹੀਂ ਕਰਨਾ ਠੰਡਾ। ਚੱਲ ਟਰੈਕਟਰ ਤੇ ਪਿਆ ਤੱਪਾ
ਕੋਈ ਬੋਤਲ ਨਹੀਂ ਵੀ ਗੱਡੀ 'ਚ ਪਾਣੀ ਵਾਲੀ?
ਨਹੀਂ ਪਿਆ ਟਰੈਕਟਰ ਤੇ ਰੱਖਿਆ ਹੋਇਆ ਇੰਜਨ ਕੋਲੇ ਪਾਣੀ।
ਪਤਾ ਨਹੀਂ, ਦੇਖਣੀ ਪਊਗੀ।
ਲੋ ਵੀ ਮਿੱਤਰੋ, ਪਾਣੀ ਤਕਰੀਬਨ ਅੱਧਾ ਕੁ ਲੱਗ ਗਿਆ ਤੇ ਟਾਈਮ ਹੋ ਗਿਆ 10, 10:30 ਵਜੇ ਦਾ। ਤੇ ਆ ਐਮੀ ਸਾਹਿਬ ਉਹ ਇੰਨਾ ਗੋਰਾ ਨਾ ਉਹ ਫਲੈਰੀ ਲੱਗਣ ਲੱਗ ਜਾਣੀ। ਅਸੀਂ ਪ੍ਰਬੰਧ ਕਰਕੇ ਲੈ ਕੇ ਆਏ ਸੀ ਲੱਕੜਾਂ ਦਾ, ਘਰੋਂ ਗੱਡੀ 'ਚ ਰੱਖ ਕੇ ਤੇ ਕੰਮ ਆ ਗਿਆ, ਕਿਉਂਕਿ ਹਵਾ ਬਹੁਤ ਚੱਲ।
ਟੂਰ ਬਹੁਤ ਲੰਮਾ ਸੀ ਨਾ, ਮਨਾਲੀ ਜਾਣਾ ਐਰੇ ਗੈਰੇ ਦੀ ਗੱਲ ਥੋੜੀ ਆ।
ਉਹ ਬੱਲੇ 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 ਵੀ ਆਹ ਵੀਡੀਓ ਬੜੀ ਘੈਂਟ ਆ ਰਹੀ ਬਾਬੇ। ਹੁਣ ਪੱਤੇ ਹਿੱਲਦੇ ਤੁਹਾਨੂੰ ਕਿਹਦੇ ਦਿਖਾਈਏ? ਆਹ ਦੇਖੋ ਪੱਤੇ ਹਿੱਲ ਰਹੇ ਆ, ਹਵਾ ਵਾਹ, ਐਮੀ ਦਾ ਹੱਥ ਹਿੱਲ ਰਿਹਾ ਹਵਾ ਨਾਲ।
ਆਵੇ,
ਓ ਮਾਈ ਗॉड। ਸੋ
ਪਲੀਜ਼ ਸਟਾਪ ਸਟਾਪ।
ਪੈਰ ਸੇਕ ਲਈਏ, ਠੰਡ ਨਾਲ ਹੋਏ ਪਏ ਸੁੰਨ ਕੰਮ।
ਮੇਰੀ ਚਾਹ ਵੀ ਠਾਰ।
ਐਮੀ ਕੀ ਚਾय ਠਰ ਗਈ। ਸਾਡੀ ਗੱਡੀ ਦਾ ਦੇਖੋ ਕੀ ਹਾਲ ਆ, ਵਿਚਾਰੀ ਕਹਿੰਦੀ ਹੋਣੀ ਕਿੱਥੇ ਪੱਲੇ ਪੈ ਗਈ ਇਹਨਾਂ ਮਲੰਗਾਂ ਦੇ।
ਹੋਰ ਪਾ ਲੈਣਾ ਨਾ ਮੈਂ।
ਹਾਂ, ਪੀਓ ਪੀਓ ਚਾਹ ਤਾਂ। ਦੋ ਕੁ ਡੱਕੇ ਚਾਹ ਦੇ ਤੇ ਪਤੀਲਾ ਪਾਣੀ ਦਾ, ਉਹ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਉਹ ਜਿਸ ਵੇਲੇ ਚੁੱਲ੍ਹੇ ਤੇ ਪਤੀਲਾ ਖੜਕੇ, ਉਹ ਸੁੰਨੇ ਹਾਂ ਸ਼ਰੀਰਾਂ ਵਿੱਚ ਜਿੰਦ ਤੜਕੇ। ਚਾਹ ਵੀ ਇੱਕ ਨਵੀਂ ਬਿਮਾਰੀ, ਇਹਦੇ ਬਿਨ ਸਰਦਾ ਹੈ ਨੀ। ਮੰਜੀ ਨਾਲ ਜੁੜਿਆ ਰਹਿਣਾ, ਕਰਦਾ ਕੰਮ ਕਰਦਾ ਹੈ ਨੀ। ਕਰਤੀ ਮੈਂ ਮਰਿਆ ਵਰਗੀ, ਮਰ ਜਾਣਾ ਮਰਦਾ ਹੈ ਨੀ। ਆਵੇ ਬੈਠਾ।
ਥੱਲੇ ਬਹਿਣ ਦੇ ਯਾਰ।
ਥੱਲੇ ਨਾ ਬੈਠੇ ਨਾ ਉਸਤਾਦ। ਹਾਂ, ਇਹ ਠੀਕ ਆ। ਇਹ ਇੱਕ ਹੋਰ ਆ, ਦੋ। ਲਓ ਜੀ, ਸੰਤ ਤਰਲੋਚਨ ਦਾਸ ਜੀ ਖਿੜਕੀਆਂ ਵਾਲੇ ਬੈਠ ਗਏ ਧੂਣਾ ਲਾ ਕੇ। ਚਲੋ ਠੀਕ ਆ ਮਿੱਤਰੋ।
ਸਵਾਹਾ।
ਹਾਂ, ਤੂੰ ਸਵਾਹ ਹੀ ਕਰੀ ਸਾਰਾ ਕੁਝ।
ਉਹ ਖਾਦੀ ਪੀਤੀ ਚ ਹੋ ਜਾਂਦਾ ਕੀ ਯਾਰ।
ਹਾਂਜੀ।
ਹੁਣ ਬਾਬੇ ਫੋਨ ਚਲਾਉਣਗੇ।
ਕੀ ਹੋ ਗਿਆ? ਬਾਬੇ ਨੂੰ ਚੰਗਿਆੜਾ ਪੈਂਦਾ। ਚਲੋ ਮਿੱਤਰੋ, ਹੁਣ ਆਪਣਾ ਕਿਆਰਾ ਆ ਗਿਆ ਚੌਥਾ ਤੇ ਉਹਨੂੰ ਖੋਲੀਏ ਆਪਾਂ। ਤੇ ਠੰਡ ਬਹੁਤ ਹੋ ਗਈ ਆ ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਆ।
ਹਵਾ ਬਹੁਤ ਚੱਲੀ ਜਾਂਦੀ ਹੈ ਯਾਰ ਅੱਜ।
ਹੈਂ, ਆਹ ਕੰਨ ਠਾਰ ਤੇ ਬੇਬੇ ਨੇ ਕਿਹਾ ਵੀ ਸੀਗਾ ਪਰਨਾ ਲੈ ਜਾ, ਪਰ ਆਪਾਂ ਸੁਣਨੀ ਕਿੱਥੇ ਹੁੰਦੀ ਹੈ ਸੰਤਾਂ ਦੀ।
ਆਪਾਂ ਨਹੀਂ, ਤੂੰ, ਮੈਂ ਤਾਂ ਸਿਆਣਾ ਆ।
ਤੂੰ ਵਿੱਚੋਂ ਪਹਿਲਾਂ ਨਿਕਲ ਜਾ ਕਰਕੇ ਇਸ ਉਹ ਤੁਹਾਡੀ ਨੂੰ ਪਹਿਲਾਂ ਹੀ ਇੱਟ ਆ ਗਈ ਵਿੱਚ।
ਕੀ ਹੋ ਗਿਆ? ਗਲ ਵੱਢਤਾ?
ਇਹ ਸਾਲਾ ਇੱਟ ਕੌਣ ਲਾ ਗਿਆ ਇੱਥੇ? ਸਾਈਡ ਤੋਂ ਕੱਢ ਲਈਏ। ਇਹ ਆ ਵਲੌਗਰਾਂ ਦੀ ਅਸਲ ਜ਼ਿੰਦਗੀ ਹੈ ਨਾ ਉਸਤਾਦ ਜੀ।
ਪਲੀਜ਼ ਆਪਣਾ ਸੁੰਦਰ ਸਾ ਮੁਖੜਾ ਔਰ ਚਿਹਰਾ ਦਿਖਾਈਏ।
ਚਿਹਰਾ ਬਦਲਿਆ ਪਿਆ, ਭਾਵੇਂ ਸਾਹ ਚੜਿਆ ਪਿਆ। ਉਹ ਰਣਜੀਤ, ਛੱਡ ਦਈਏ ਪਾਣੀ? ਮੈਂ ਕਿਹਾ ਪਾਣੀ ਛੱਡ ਦਈਏ। ਫੋਨ ਤੇ ਗੱਲ ਕਰੀ ਜਾਂਦਾ ਕਿ ਆਪਾਂ ਨੂੰ ਦੱਸ ਰਿਹਾ?
ਪਤਾ ਨਹੀਂ ਕੀ ਕਹਿੰਦਾ। ਇੱਕ ਮਿੰਟ ਬਸ, ਮੈਂ ਹੋਣ ਵਾਲਾ ਹੀ ਆ।
ਹੁਣ ਤੇ ਆਸਾ ਜੀ ਹਾਂ ਅਨਮੋਲ, ਫਿਰ ਆਪਾਂ ਮਿਸਟਰ ਬਾਵੇ ਵਾਂਗੂ ਨਾ ਕੋਈ ਉਹ ਪਾਇਆ ਕਰੀਏ ਚੱਕਮਾ ਜਾਂ ਥੰਬਨੇਲ।
ਹਾਂ।
ਉਹ ਨਾ ਆਪਦੀ ਘਰ ਵਾਲੀ ਨੂੰ ਗੱਡੀ ਸਿਖਾਉਣ ਗਿਆ ਹੋਣਾ ਤੇ ਤੇਰੇ ਬਾਈ ਨੇ ਥੰਬਨੇਲ ਪਤਾ ਕੀ ਪਾਇਆ?
ਹੂੰ।
ਕਾਰ ਦੀ ਐਕਸੀਡੈਂਟ ਦੀ ਫੋਟੋ ਲਾ ਕੇ ਉੱਤੇ ਲਿਖੀ ਬੈਠਾ, ਸਾਡਾ ਹੋ ਗਿਆ ਬਹੁਤ ਭਾਰੀ ਨੁਕਸਾਨ।
ਹੂੰ।
ਮੈਂ ਕਿਹਾ ਚੱਲ ਯਾਰ ਮਾੜਕੂ ਜਿਹਾ ਬੰਦਾ ਵੇਖੀ ਤਾਂ ਸਹੀ ਵੀ ਕੀ ਹੋਇਆ।
ਹੂੰ। ਕੀ ਜਰਦਾ ਨਿਕਲਿਆ?
ਤੇ ਉਹ ਨਹੀਂ ਉਹ ਭਰਾਵਾ, ਕਹਿੰਦਾ ਜਦੋਂ ਮੈਂ ਵਲੌਗ ਦੇਖਿਆ ਤੇ ਉਹਦੇ ਘਰ ਵਾਲੀ ਕਾਰ ਚਲਾ ਰਹੀ ਸੀਗੀ ਤੇ ਉਹਨੇ ਮਾੜੀ ਜੀ ਕਿਤੇ ਉਖਲੀ ਚ ਲੱਗ ਗਈ ਹੋਣੀ ਹਨਾ, ਤੇ ਬਸ ਉਹ ਤੇ ਵੀ ਐਕਸੀਡੈਂਟ ਵਾਲਾ ਲਿਖ ਕੇ।
ਚੱਲ ਉਹ ਛੱਡ ਦੇ ਯਾਰ। ਤੇ ਬਾਈ ਜੀ ਉਹ ਜਿਹੜਾ ਸਪਰਿੰਗ ਵਿੰਗਾ ਆਇਆ ਹੋਊਗਾ ਉਹਦੇ ਪੈਸੇ ਨਹੀਂ ਕੱਢਣਾ ਵਲੌਗ ਚ ਉਹਨੇ।
ਉਹ ਯਾਰ ਇੰਨੇ ਗੱਪ ਸਾਲਾ ਕੌਣ ਮਾਰਦਾ ਆਪਣੇ ਕੋਲ ਤਾਂ ਮੈਨੂੰ ਲੱਗਦਾ ਆਪਾਂ ਕਦੇ ਵੀ ਵਲੌਗ 'ਚ ਕੋਈ ਪੁੱਠੀ ਸਿੱਧੀ ਚੀਜ਼ ਨਹੀਂ ਲਿਖੀ ਹਨਾ।
ਆ ਮੈਨੂੰ ਲੱਗਦਾ ਵਲੌਗ ਹੁਣ ਕਦੋਂ ਦਾ 2 ਮਹੀਨਿਆਂ ਬਾਅਦ ਆਏਗਾ।
ਹਾਂ, ਲਾਸਟ ਵਲੌਗ ਆਪਣਾ ਬਾਬਾ ਨਾਮਦੇਵ ਜੀ ਦੇ ਮੰਦਿਰ ਵਾਲਾ ਆਇਆ ਸੀ ਹਨਾ, ਉਦੋਂ ਟਾਈਮ ਹੀ ਨਹੀਂ ਲੱਗਿਆ ਯਾਰ।
ਹਾਂ।
ਵਲੌਗ ਤਾਂ 2-3 ਪਏ ਆ ਹਜ਼ੂਰ ਸਾਹਿਬ ਦੇ, ਹੋਰ ਗੁਰਦੁਆਰਿਆਂ ਸਾਹਿਬ ਵਾਲੇ ਹੀ ਪਏ ਆ। ਤੇ ਸੋ ਦੋਸਤਾਂ ਨੂੰ, ਆਹੋ ਦੋਸਤਾਂ ਨੂੰ ਇਹੀ ਬੇਨਤੀ ਆ ਕਿ ਹੁਣ ਮੈਂ ਕਮੈਂਟ ਦੇ ਜਿਹੜੇ ਰਿਪਲਾਈ ਆ ਉਹ ਘੱਟ ਦਿੰਦਾ ਹੁੰਦਾ।
ਕੋਈ ਨਹੀਂ, ਦਿਹਾੜੀ ਤੇ ਬੰਦਾ ਕਰ ਲੈਨੇ ਆ।
ਹਾਂਜੀ ਛੱਡ ਦਈਏ ਕਮੈਂਟਾਂ ਦੇ ਰਿਪਲਾਈ ਇਸ ਲਈ ਘੱਟ ਦਿੰਦਾ ਹੁੰਦਾ ਕਿਉਂਕਿ ਇੱਕ ਤਾਂ ਕਮੈਂਟ ਆਉਂਦੇ ਬਹੁਤ ਜ਼ਿਆਦਾ ਹੁਣ, ਕਿਉਂਕਿ ਸਬਸਕ੍ਰਾਈਬਰ ਆ ਜਿਹੜੇ ਬਹੁਤ ਵੱਧ ਗਏ ਤੇ ਪੂਰਾ ਨਹੀਂ ਆਇਆ ਜਾਂਦਾ ਗਾ। ਬਟ ਮੈਂ ਟਰਾਈ ਕਰਿਆ ਕਰੂੰਗਾ ਕਿ ਮੈਂ ਹਰ ਇੱਕ ਦਾ ਕਮੈਂਟ ਆ ਜਿਹੜਾ ਉਹ ਲਾਈਕ ਜ਼ਰੂਰ ਕਰਿਆ ਕਰਾਂ, ਹਾਂ ਨਾ ਹਾਰਟ ਭੇਜਿਆ ਕਰਾਂਗੇ।
ਤੂੰ ਅੱਧੇ ਮੈਨੂੰ ਦੇ ਦਿਆ ਕਰ।
ਜੇ ਦਿੱਤੇ ਆ ਤਾਂ ਦੇ ਵੀ ਦੇਣਾ ਸੀਰਤ ਲਈ ਯਾਰ। ਪਤਾ ਕੀ ਆ, ਹੁਣ ਸਾਰੇ ਮਹਿਸੂਸ ਕਰਦੇ ਨੇ ਵੀ ਤੁਹਾਡਾ ਰਿਪਲਾਈ ਨਹੀਂ ਆਉਂਦਾ, ਹੁਣ ਤਾਂ ਇਹਨੂੰ ਪਤਾ ਹੀ ਹੈ ਕਿੰਨਾ ਸਿਸਟਮ ਬਿਜੀ ਚੱਲੀ ਜਾਂਦਾ, ਉਧਰੋਂ ਡਿਊਟੀ ਦਾ ਤੇ ਉਧਰੋਂ ਘਰ ਦੇ ਕੰਮਾਂ ਦਾ, ਕੋਈ ਸਿਸਟਮ ਆ ਜਿਹੜਾ ਸੈੱਟ ਨਹੀਂ ਆ ਰਿਹਾ ਗਾ। ਸੋ ਉਹਦੇ ਲਈ ਵੈਰੀ ਸੌਰੀ ਆ। ਕਰਿਆ ਕਰਾਂਗੇ ਹੌਲੀ ਹੌਲੀ ਕਮੈਂਟਾਂ ਦੇ ਰਿਪਲਾਈ ਸਾਰਿਆਂ ਦੇ। ਰਿਪਲਾਈ ਮਤਲਬ ਮੈਨੂੰ ਇਹ ਲੱਗਿਆ ਕਰੂ ਵੀ ਜਿਹੜਾ ਕਮੈਂਟ ਕੋਈ ਜ਼ਰੂਰੀ ਤੋਂ ਭਾਵ ਵੀ ਜਿੱਦਾਂ ਕਿਸੇ ਨੇ ਕੁਝ ਪੁੱਛਿਆ ਹੁੰਦਾ ਉਹਦਾ ਰਿਪਲਾਈ ਮੈਂ ਜ਼ਰੂਰ ਕਰਿਆ ਕਰੂੰਗਾ। ਐਂਡ ਜਿਹੜੇ ਪਿਆਰ ਕਰਦੇ ਆ ਸਾਰੇ ਨਾਈਸ ਲਿਖਦੇ ਆ ਜਾਂ ਘੈਂਟ ਲਿਖਦੇ, ਜੋ ਵੀ ਲਿਖਦੇ ਆ ਉਹਨਾਂ ਨੂੰ ਸਤਿਕਾਰ ਨਾਲ ਹਾਰਟ ਤੇ ਥੰਮ ਭੇਜਿਆ ਕਰਾਂਗੇ। ਸੋ ਇਹਦੇ 'ਚ ਤੁਸੀਂ ਸਾਰੀ ਗੱਲ ਮੰਨ ਲੈਣੀ ਆ ਮੇਰੀ, ਇਹ ਬੇਨਤੀ ਹੈ ਤੁਹਾਡੇ ਭਰਾ ਦੀ, ਤੁਹਾਡੇ ਦੋਸਤ ਦੀ, ਜੋ ਮਰਜ਼ੀ ਸਮਝ ਲਓ ਹਨਾ। ਤੇ ਬਾਕੀ thank you ਮੇਰੀਆਂ ਭੈਣਾਂ ਦਾ ਜਿਹੜੀਆਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ, ਐਂਡ ਮੇਰੀਆਂ ਮਾਵਾਂ ਦਾ,
ਮੈਂ ਸਮਝ ਗਏ, ਸਮਝ ਗਏ। ਮੇਰਾ ਵੀ ਕਰ ਦੇ।
ਐਂਡ ਮੇਰੀਆਂ ਮਾਵਾਂ ਦਾ ਵੀ ਬਹੁਤ ਧੰਨਵਾਦ, ਉਹਨਾਂ ਨੂੰ ਫੁੱਟ ਪੇਸ਼ੀ ਆ ਪੈਰੀਂ ਹੱਥਾਂ, ਤੇ ਐਮੀ ਦਾ ਵੀ ਧੰਨਵਾਦ ਆ।
ਲਾ ਪੈਰੀ ਹੱਥ।
ਤੇ ਮੈਂ ਲੱਤ ਨਾ ਵੱਢਣੀ ਪੈ ਜਾਵੇ ਤੇਰੀ ਕਦੇ, ਮੈਂ ਕਹਾਂਗਾ ਪੱਕੇ ਹੀ ਰੱਖ ਲੈਂਦੇ ਨੂੰ ਹੱਥ ਹੀ ਲਾ ਲਿਆ ਕਰਾਂਗੇ। ਸੋ ਇਹ ਮੇਨ ਗੱਲਾਂ ਬਾਤਾਂ ਸੀਗੀਆਂ, ਦੇਖ ਲਓ ਕਿਹੜੇ ਟਾਈਮ ਕਰ ਰਹੇ ਆ ਤੁਹਾਡੇ ਨਾਲ, ਤੇ ਜ਼ਰੂਰੀ ਸੀਗੀਆਂ ਕਿਉਂਕਿ ਤਕਰੀਬਨ ਸਾਰੇ ਇੱਕ ਇਹ ਕੁਐਸਚਨ ਆਉਂਦਾ ਹੁੰਦਾ ਕਿ ਤੁਹਾਡੇ ਵਲੌਗ ਕਿਉਂ ਨਹੀਂ ਆ ਰਹੇ, ਉਹਦਾ ਕਾਰਨ ਇਹੀ ਹੈ ਕਿ ਮੈਂ ਬਹੁਤ ਬਿਜ਼ੀ ਚੱਲ ਰਿਹਾ ਸੀਗਾ ਕੰਟੀਨਿਊ, ਐਂਡ ਕਮੈਂਟਾਂ ਦੇ ਰਿਪਲਾਈ ਵੀ ਇਸੇ ਕਰਕੇ ਨਹੀਂ ਹੁੰਦੇ ਕਿਉਂਕਿ ਬਿਜ਼ੀ ਹੋਈਦਾ, ਕਿਉਂਕਿ 7-8 ਵਜੇ ਡਿਊਟੀ ਤੋਂ ਆਈਦਾ, ਲੇਟ ਹੋ ਜਾਈਦਾ, ਆ ਕੇ ਫਿਰ ਆਪਦਾ ਖਾਣਾ ਖਾਣਾ ਦਾ ਫਰੈਸ਼ ਹੋਣਾ ਹੁੰਦਾ।
ਐਂਡ ਮਾਰਨਿੰਗ ਲਈ ਕੱਪੜੇ ਕੁੱਪੜੇ ਤਿਆਰ ਕਰਕੇ ਨਾ, ਸੋ ਲੇਟ ਹੋ ਜਾਈਦਾ ਤੇ ਇਸ ਲਈ ਘੱਟ ਟਾਈਮ ਮਿਲਦਾ। ਤੇ ਰੀਲਸ ਵਗੈਰਾ ਹੁਣ ਆਪਣੀਆਂ ਕੰਟੀਨਿਊ ਆਉਣਗੀਆਂ, ਕੋਸ਼ਿਸ਼ ਕਰਾਂਗੇ ਵਲੌਗ ਵੀ ਆਉਣ। ਤੇ ਪਹਿਲਾਂ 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 ਲਈ ਮਾਫੀ ਆ।
ਮੈਂ ਵਿਹਲਾ ਹੁੰਨਾ, ਮੈਂ ਹੁਣ ਵਲੌਗ ਪਾਇਆ ਕਰੂੰਗਾ।
ਸੋ ਹੋਰ ਮੈਨੂੰ ਕੋਈ ਗੱਲ ਯਾਦ ਨਹੀਂ ਆ ਰਹੀ ਜਿਹੜੀ ਕੋਈ ਕਰਨੀ ਜ਼ਰੂਰੀ ਹੋਵੇ।
ਕਾਪੀ ਲਿਆ ਕੱਢ ਕੇ ਉੱਤੇ ਲਿਖ ਗਿਆ ਪਹਿਲਾਂ।
ਮੇਨ ਤਾਂ ਬਸ ਇਹੀ ਆ ਕਿ ਆਨ thank you, ਤੁਸੀਂ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਆਪਾਂ 70K ਦਾ ਟਾਰਗੇਟ ਹੈ ਜਿਹੜਾ ਉਹ ਪੂਰਾ ਕਰ ਲਿਆ। ਕੱਲ ਹੋ ਗਏ ਸੀਗੇ I think 22 ਤਰੀਕ ਨੂੰ। So thank you so much ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਤੇ ਹੋਰ ਆਪਾਂ ਕਿਹੜੀਆਂ ਗੱਲਾਂ ਰਹਿ ਗਈਆਂ?
ਮੇਰੇ ਵੀ ਸੁਣ ਲਓ ਥੋੜੀ ਜਿਹੀ, ਇਹਦੇ ਸਿਰ ਲਾਂਭਾ ਵੀ, ਇਹਨੇ ਕੇਕ ਕੂਕ ਨਹੀਂ ਕੱਟਿਆ ਕੋਈ।
ਹੋਰ ਯਾਰ, ਸਾਡਾ ਕੇਕ ਕੋਈ ਵੀ ਨਹੀਂ ਕੱਟਿਆ ਗਿਆ। 50K ਤੇ ਕੱਟਣਾ ਸੀ, ਉਹ ਨਹੀਂ ਕੱਟਿਆ ਗਿਆ। 20K ਤੇ ਪਹਿਲਾਂ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਕੱਟਿਆ ਗਿਆ।
ਚੱਲ ਕੋਈ ਨਹੀਂ, ਤੂੰ ਮੈਨੂੰ ਐਂ ਕਰੀ, 1000 ਰੁਪਇਆ ਪੇਟੀਐਮ ਕਰ, 1000 ਰੁਪਇਆ ਪੇਟੀਐਮ ਕਰਦੀ, ਮੈਂ ਮੰਨ ਗਿਆ ਬਸ, ਡੀਲ ਫਾਈਨਲ, ਡੀਲ ਫਾਈਨਲ।
ਹੁਣ ਲੱਖ ਤੇ ਆਨਲਾਈਨ ਹੀ ਪੇਮੈਂਟ ਆ ਜੀ, ਡੀਲ ਫਾਈਨਲ ਹੋ ਗਈ। ਠੀਕ ਆ, ਚੱਲ ਕੋਈ ਗੱਲ ਨਹੀਂ, ਵੇਹਣੇ ਯਾਰ ਕੇਕ ਵੀ ਕੱਟਾਂਗੇ।
ਹੋਰ ਹੋਰ।
ਇੰਸਟਾਗ੍ਰਾਮ ਦਾ ਵੀ 100K ਪੂਰਾ ਹੋ ਗਿਆ ਸੀ, ਉਹਦਾ ਵੀ ਨਹੀਂ ਸਾਡੇ ਕੋਲੋਂ ਕੱਟ ਹੋਇਆ। ਸੋ ਹੁਣ ਮੈਨੂੰ ਲੱਗਦਾ ਵੀ ਉਹਦੇ 110K ਹੋ ਜਾਣ ਫਿਰ ਕੱਟੀਏ, ਤੇ ਇਹਦੇ ਲੱਖ ਹੋ ਜਾਣ ਫਿਰ ਕੱਟੇ ਜਾਣਗੇ। ਹੁਣ ਓਨਾ ਚਿਰ ਨਹੀਂ ਕੱਟ ਹੋਣਾ।
ਲਓ ਜੀ, ਫਿਰ ਮੈਂ ਸਾਲ ਕਿਤੇ ਜਾ ਹੀ ਵੜਾਂ ਹਨਾ।
ਤੂੰ ਐ ਕਰ, 2 ਸਾਲ ਘੁੰਮਿਆ ਨਹੀਂ, ਇਹ ਤਾਂ ਜਲਦੀ ਕਰ ਦੇਣਗੇ ਆਪਣੇ ਮਿੱਤਰ ਪਿਆਰੇ, ਬਹੁਤ ਪਿਆਰ ਕਰਨ ਵਾਲੇ ਆਪਾਂ ਨੂੰ। ਸੋ thank you ਆ ਬਹੁਤ ਸਾਰਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਤੇ ਕਿਹੋ ਜਿਹਾ ਉਹਨਾਂ ਦੇ ਕਹਿਣ ਨੂੰ ਸਿਆਣਾ, ਕਿਹੋ ਜਿਹਾ ਢੁਕਵਾਂ ਸਮਾਂ ਜਿੱਥੇ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਸਾਰਿਆਂ ਨਾਲ, ਕਿਉਂਕਿ ਸਾਰੇ ਵਲੌਗ 'ਚ ਘੱਟ ਬੋਲਿਆ ਗਿਆ, ਕੰਮ ਕੰਨੀ ਧਿਆਨ ਸੀਗਾ। ਸੋ ਮੈਨੂੰ ਇਹ ਸੀ ਵੀ ਹੁਣ ਖੜੇ ਖੜੇ ਆਪਾਂ ਦੋ ਗੱਲਾਂ ਕਰ ਲਈਏ। ਸੋ ਠੀਕ ਆ, ਮਿਲਦੇ ਆ, ਵਲੌਗ ਦੇ ਨਾਲ ਜੁੜੇ ਰਹੋ, ਜੁੜੇ ਨਹੀਂ ਕਿਤੇ ਸੱਚੀ ਜੁੜ ਜਾਓ, ਵੇਖਦੇ ਰਹੋ ਵਲੌਗ ਨੂੰ। ਸੋ ਮਿਲਦੇ ਆ ਥੋੜੀ ਦੇਰ ਤੱਕ। ਪਿਆਰਿਓ, ਤੇ ਪਾਣੀ ਆਪਣਾ ਲੱਗ ਗਿਆ ਸੀਗਾ ਤੇ ਟਾਈਮ ਹੋ ਗਿਆ ਜ਼ਿਆਦਾ, ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਆਪਾਂ ਹੋ ਗਏ ਸੀ ਫ੍ਰੀ। ਆਹ ਦੇਖ ਲਓ ਪਾਣੀ, ਕਣਕ ਨੂੰ ਦਿਖਾ ਦੇ ਵੀ ਮਾੜਾ ਜਿਹਾ ਫਿਰ ਵੀ ਕਣਕ ਵੀ ਗਵਾਹੀ ਭਰੇ ਆਪਣੀ ਗੱਲ ਦੀ।
ਚਾਹ ਕਿਵੇਂ ਕਰਾਂ?
ਚਾਹ ਪੀ ਲਾ।
ਮੈਂ ਬਸ, ਮੈਂ ਤਾਂ ਨਹੀਂ ਪੀਂਦਾ।
ਬਾਹਰ ਰਹਿਣ ਤੇ ਫਿਰ ਬਾਕੀ ਡੋਲ ਦਿਓ ਯਾਰ। ਠੀਕ ਆ, ਤੇ ਆਹ ਅਸੀਂ ਅੱਗ ਬਾਲੀ ਸੀਗੀ ਸੇਕਣ ਲਈ।
ਬਹਿ ਕੇ ਵੇਖ ਵਿੱਚ ਇਹਦੇ।
ਬਹਿ ਕੇ ਨਹੀਂ ਮੇਰਾ, ਮੈਂ ਪ੍ਰਹਲਾਦ ਭਗਤ ਮੇਰਾ ਸੜਦਾ ਨੀ ਗਾ। ਇਹ ਤਾਂ ਬੈਠਣ ਸਾਰ ਹੀ ਤੈਨੂੰ ਮਰੁੰਡਾ ਜਿਹਾ ਬਣਾ ਕੇ ਦੇ ਦੇਣਾ, ਫਿਰ ਕਹਾਂਗਾ ਬਾਈ ਗਰਮੀ ਚ ਪੈ ਗਿਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆ ਜਾ ਆ ਜਾ ਯਾਰ ਉਸਤਾਦ, ਡਰੀ ਕਾਹਤੋਂ ਜਾਂਦਾ ਯਾਰ?
ਆ ਜਾ
ਸਾਡੀਆਂ ਰੋਟੀਆਂ ਖਾ ਕੇ ਤੇ ਹੁਣ ਤੂੰ ਯਾਰ ਅੱਖ ਨਹੀਂ ਮਿਲਾਉਂਦਾ ਹੈਗਾ।
ਆ ਜਾ ਆ ਜਾ, ਲਵ you.
ਓ ਯਾਰ ਮੈਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾ, ਬੱਲੇ ਓ ਚੱਲਾਂ ਸੱਜਣਾ ਸੱਜਣਾ।
ਉਹ ਯਾਰ ਤੈਨੂੰ ਦੇਖ ਕੇ ਡਰਦਾ ਆ, ਓਪਰਾ ਕਰ ਜਾਂਦਾ ਤੇ।
ਨਾ ਮੈਂ ਡਾਇਨਾਸੌਰ ਆ? ਆ ਉੱਪਰਾਂ ਕਹਿੰਦਾ ਮੈਂ ਮੱਝ ਰੱਖੀ ਘਰੇ ਵੀ ਜਿਹੜੀ ਮੇਰੇ ਨਾਲ ਲੱਗੇ ਬਾਲਟੀ ਨੂੰ ਲੱਤ ਮਾਰਦੇ।
ਹਾਂ ਚੱਲ ਰੱਖ ਯਾਰ ਸਮਾਨ, ਇੱਕ ਤਾਂ ਗੱਲਾਂ ਬਹੁਤ ਮਾਰਦਾ ਤੂੰ।
ਗੱਲਾਂ ਬਾਹਲੀਆਂ ਮਾਰਦੇ ਯਾਰ, ਹੋਰ ਕੀ ਸਿਰ ਹੀ ਖਾ ਗਏ ਯਾਰ।
ਸਹੀ ਗੱਲ ਆ।
ਹਾਂ, ਅੱਧਾ ਹੀ ਰਹਿ ਗਿਆ ਮੇਰਾ, ਹੁਣ ਮੈਂ ਚੀਰ ਪਤਾ ਨਹੀਂ ਕਿੱਥੇ ਕੱਢੇ ਕਰਨਾ।
ਉਹ ਵੇਖ ਬਾਈ ਸਾਡੇ ਵਾਲਾ ਪਿਸਤੌਲ ਮੈਂ ਰਣਜੀਤ ਸਿੰਘ ਖਿੜਕੀਆਂ ਵਾਲੇ, ਸ਼ਟਰਿੰਗ ਵਾਲੇ ਤਾਂ ਕਹਿ ਨਹੀਂ ਸਕਦੇ ਪਰ ਹੈ।
ਇਹਨੂੰ ਮਗਰ ਰੱਖ ਦਈਏ ਫਿਰ।
ਆਹ ਕਈ ਤਾਂ ਉਹ ਕਹਿੰਦਾ ਸੀ ਛੱਤ ਤੇ ਰੱਖ ਦਿਓ ਗੇਟ ਦੇ ਉੱਤੋਂ ਦੀ।
ਅੱਛਾ।
ਕੋਠੇ 'ਚ ਸੱਟ ਦਿਓ।
ਕੋਠੇ 'ਚ, ਤੇ ਆਹ ਆਪਾਂ ਗੱਡੀ ਦੀ ਡਿੱਗੀ 'ਚ ਰੱਖ ਦੇਣੀ, ਇਹ ਤਾਂ ਆਪਣੀ ਆ।
ਅੱਛਾ, ਅੰਦਰ ਹੀ।
ਆ ਗਈ, ਆ ਗਿਆ, ਆ ਗਿਆ।
ਹੈਗਾ ਆਇਆ ਯਾਰ, ਤੂੰ ਐਵੇਂ ਹੀ ਡਰੀ ਜਾਂਦਾ।
ਆ ਜਾ।
ਇਹ ਐਵੇਂ ਹੀ ਆ, ਭੂਤ ਨਹੀਂਗਾ ਕਰਦਾ। ਆਇਆ ਯਾਰ, ਰੱਖ ਗਈ, ਨਾਲੇ ਇਹਨਾਂ ਨੂੰ ਕੋਠਾ ਦਿਖਾਈਏ, ਕੱਚੇ ਕੋਠੇ ਮਿੱਤਰਾਂ ਦੇ ਕਦੇ ਲਿਪਿਆ ਕਰੇਂਗੀ।
ਓਹ।
ਆਹ ਵੇ ਬਦਮਾਸ਼ ਚੱਲਿਆ ਸ਼ਹਿਰ ਦਾ ਟਣਾ।
ਬਕ ਇਹ ਕੁੱਟ ਖਾਧੀ ਲੈ।
ਇਹੋ ਜਿਹਾ ਬਦਮਾਸ਼ ਲੰਮਾ ਪਾ ਹੀ ਲਓ।
ਹਾਂ।
ਬਈ ਆ ਸੀਗੀ ਬਈ, ਆ ਸੀ।
ਕਿਹੜੀ ਯਾਰ? ਉਹ ਯਾਰ ਆਹ ਸੀ ਉਸਤਾਦ।
ਥੱਲੇ ਥੱਲੇ ਰੱਖੀ।
ਨਹੀਂ ਆਹੀ ਹੈ ਯਾਰ, ਆਪਣੀ ਕਹੀ ਨਹੀਂ, ਇਹ ਤਾਂ ਆਪਾਂ ਨੂੰ ਪਤਾ ਹੀ ਆ।
ਇਹ ਤੁਸੀਂ ਲੈ ਕੇ ਆਏ ਸੀ ਨਾ, ਜਿਹੜੀ ਮੈਂ ਬਾਜੀ ਤੋਂ ਲਈ ਸੀ, ਬਾਜ ਤੋਂ।
ਅੱਛਾ।
ਉਹ ਆ ਸੀਗੀ।
ਇਹ ਉਹ ਉਹਦੀ ਆ।
ਉਹ ਵੀ ਲਈ ਫਿਰਦਾ।
ਹਾਂ।
ਲਿਆ ਫਿਰ ਦੋਨੇ ਰੱਖ ਦਿੰਨੇ ਉੱਤੇ ਆਪਾਂ।
ਅੱਛਾ।
ਤਾਂ ਜਰਾ ਉਹਦੇ ਪੈਰ ਪੂਰ ਝਾਲਾ ਤੇ ਫਿਰ ਤੈਨੂੰ ਛੱਡੇਗੀ ਯਾਰ ਪਿੰਡ। ਰਿੰਕੂ ਵਗ ਗਏ, ਰਿੰਕੂ ਨਾਲ ਹੀ ਝਾੜ ਦਿੰਦੇ ਆ ਨਾ ਛਤਰੀ ਵਾਲੇ ਰਾਹ ਕੋਲੋਂ।
ਚੱਲ ਕੋਈ ਉਹ ਪੁਲਿਸ ਵੀ ਖੜੀ ਹੋਣੀ ਆ ਨਾ ਉੱਥੇ, ਨਾਕਾ ਨਾਕਾ ਲੱਗਿਆ ਹੋਊਗਾ।
ਤੇ ਉਹ ਗਿੱਦੜ ਰੋ ਰਹੇ ਆ ਇਹ ਹੋਏ।
ਹਾਂ, ਉਹ ਕਰੀ ਜਾਂਦੇ ਆ ਖੁਸ਼।
ਕੁਛ ਨਹੀਂ, ਉਹ ਕਹਿੰਦਾ ਬਾਊ ਕੁਆਰੇ ਆ ਵਿਚਾਰੇ।
ਕੁਆਰੇ ਆ ਤੇਰੇ ਤੇਰੇ ਵਰਗੇ।
ਨਹੀਂ ਸ਼ਾਇਦ ਬਾਬਾ ਤੇ ਕੁਆਰੇ ਨਹੀਂ ਹੋਏ। ਆਹ ਦੇਖ ਲਓ ਜੀ, ਇਦਾਂ ਦੇ ਕੋਠੇ
ਇਹ ਆ ਕੱਚਾ ਕੋਠਾ, ਆਲੇ ਰੱਖੇ ਵੀ ਆ ਵੀ।
ਕੱਚਾ ਕੋਠਾ। ਇੱਧਰ ਕਰ, ਉਹ ਕਹਿੰਦਾ ਸੀ ਗੇਟ ਦੇ ਵਿੱਚ ਦੀ ਟਪਾ ਦਿਓ, ਤੇ ਟੱਪੂਗੇ ਕਿਵੇਂ ਕਈ? ਹੋ ਵੈਰੀ ਗੁੱਡ।
ਅੰਦਰ ਪਿਆ ਨਾ ਹੋਵੇ ਕੋਈ ਦਾ ਸਿਰ ਪਾੜ ਤੇ ਕਿਸੇ ਦਾ।
ਤੜਕੇ ਨੂੰ ਸ਼ਹੀਦੀ ਪਾ ਜੇ।
ਹਾਂ,
ਜੈ ਬਾਬੇ ਬਿੱਲੇ ਨਾ।
ਇਹ ਹੁੰਦੇ ਆ ਜੀ ਪਿੰਡਾਂ ਵਾਲਿਆਂ ਦੇ ਖੇਤਾਂ ਵਾਲੇ ਕੋਠੇ।
Very good. ਆਹ ਸੀ ਸਾਡੀ ਮੋਟਰ, ਤੇ ਪਤਾ ਨਹੀਂ ਕਿਹਦੀ ਆ।
ਆਹ ਰਹੀ ਮੋਟਰ ਆ। ਖੂਹ ਦੇਖੋ ਕਿੰਨਾ ਡੂੰਘਾ।
ਉਹ ਮੋਬਾਈਲ ਆ ਸੈੱਟ ਲਈ ਖੂਹ ਦਿਖਾਉਂਦਾ ਦਿਖਾਉਂਦਾ।
ਉਹ ਨਹੀਂ ਸੱਟਦੇ, ਦਿਖਾ ਤਾ ਹੁਣ ਤਾਂ।
ਆਹ ਦੇਖੋ, ਇੱਥੇ ਵੀ ਟੋਕਰੇ ਬਣਾਏ ਕਿਸੇ ਨੇ ਯਾਰ।
ਹਾਂ।
ਆਪਣੇ ਅੱਜ ਵੀ ਬਣਾਉਂਦੇ ਟੋਕਰੇ ਹਨਾ, ਉਹ ਤਾਂ ਬੰਦ ਹੋ ਗਏ।
ਓਏ ਰਾਤ ਹੈਗੀ, ਆਪਾਂ ਲੈ ਜਾਂਦੇ ਵੱਢ ਕੇ। ਆ ਖੜਾ ਤੂਤ ਤੂਤ।
ਕੀ ਆ ਜਾ ਮੇਰਾ ਵੀਰ।
ਉਹ ਲੈ ਥਾਣੇਦਾਰ ਲੱਗਿਆ ਮੁੰਡਾ, ਤੁਹਾਨੂੰ ਕੀ ਪ੍ਰਵਾਹ ਦੱਸ।
ਥਾਣੇਦਾਰ ਫੜਾ ਦਿਓ ਐ ਕਰ ਕਰਕੇ ਥਾਣੇਦਾਰ ਦਾ।
ਕੋਈ ਨਹੀਂ, ਨਾਲ ਮੈਂ ਵੀ ਫੜੂੰ, ਫੜਾ ਜਾਊਂਗਾ।
ਐਵੇਂ ਮੁੜ ਕੇ ਖੈਰੇ ਵਾਂਗੂ ਹੀ ਨਾ ਪਿਆ ਹੁੰਦਾ ਵਿੱਚ ਦੇ।
ਉਹ ਕੋਈ ਨਹੀਂ ਯਾਰ, ਤੇਰਾ ਸਾਥ ਦਊਂਗਾ ਭੱਜਣ ਚ।
ਭੱਜਣ ਚ ਨਹੀਂ, ਜ਼ਬਾਨ ਤੇ ਚਲਾ ਦਿਓ। ਲੈ ਵੀ ਮਿੱਤਰਾ,
ਜ਼ਮਾਨਤ ਕਰਾਵਾਂਗੇ ਤੇਰੀ।
ਚੱਲ ਡੱਬੀ ਵੀ ਨਿਕਲੀ ਆਪਣੀ ਜੇਬ ਚ।
ਆ ਲਵ you.
ਉਹ ਕਿਉਂ ਕਰੀ ਫਿਰ?
ਉਹ ਕਹਿੰਦਾ ਸਾਲਾ ਨੇ ਅੱਧੀ ਰੋਟੀ ਕੀ ਗਵਾਤੀ, ਮੈਨੂੰ ਭਜਾ ਭਜਾ ਕੇ ਮੇਰੇ ਸਿਕਸ ਪੈਕ ਵਾਲੇ ਕਰ।
ਓਏ ਆਇਆ।
ਉਹ ਹਟ ਜਾ ਐਮੀ ਨਾ ਯਾਰ, ਵਿਚਾਰੇ ਨੂੰ ਤੰਗ ਕਰੋ, ਗਿੱਲਾ ਹੋ ਜਾਊਗਾ। ਮੁੜ ਕੇ ਘਰ ਵਾਲੀ ਕਹੂਗਾ ਤੇਰਾ ਪਜਾਮਾ ਗਿੱਲਾ, ਮੈਂ ਨਹੀਂ ਧੋ ਕੇ ਦਿੰਦੀ।
ਜੱਟ ਦਾ ਪਜਾਮਾ ਕੁੜੇ ਗਿੱਲਾ ਹੋ ਗਿਆ।
ਉਹਦੇ ਗਿੱਲਾ ਹੋ ਗਿਆ ਜੱਟ ਦਾ ਪਜਾਮਾ। ਉਹ ਬੰਦਾ ਕਿੱਧਰ ਗਿਆ ਆਪਣਾ? ਬੋਲੇ ਓਏ, ਉਹ ਕਿੱਧਰ ਲੰਘ ਗਿਆ? ਅਨਮੋਲ ਡਿੱਗੀ ਖੋਲ। ਉਹ ਫਿਰਦਾ ਬਾਈ, ਉਹ ਬਾਥਰੂਮ ਕਰਨ ਗਿਆ ਸੀ, ਬਾਥਰੂਮ ਕਰਨ ਗਿਆ ਸੀ। ਅੱਛਾ, ਰੋਟੀ ਖਾ ਕੇ ਵਾਕ ਕਰ ਰਿਹਾ। ਪਹਿਲਾਂ ਚਿੱਪ ਘੱਟ ਨਿਕਲੇ ਤੇਰੇ।
ਉਹ ਆਪਣਾ ਸਮਾਨ ਰੱਖ ਲਾ।
ਇੱਧਰ ਕਰਤੇ ਹੀ ਕਿੱਥੇ ਆ? ਚੱਲ ਡਿੱਗੀ ਬੰਦ ਹੋ ਗਈ।
ਕਰਤੀ ਬੰਦ।
ਡਿੱਗੀ ਵੀ ਰੱਖਣੀ ਸੀ।
ਆ ਪੈਟਰੋਲ ਵਗੈਰਾ ਪਿੱਛੇ ਰੱਖ ਲਾ ਸਾਰਾ।
ਇਹ ਬਾਤ ਸਹੀ ਹੈ, ਕੋਈ ਨਹੀਂ ਡਿੱਗੀ।
ਅੱਜ ਇਹਨੇ ਸਾਰਾ ਪਾਣੀ ਡੋਲਤਾ ਵਾਟਰ ਕੂਲਰ ਦਾ।
ਨਹੀਂ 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 ਨਹੀਂ, ਹਾਂ ਖੋਲਦਾ ਐਵੇਂ ਇਹ ਚਾਬੀ ਤੂੰ ਖੋਲਦੀ ਇਸ ਤੋਂ।
ਚਾਬੀ ਤੋਂ, ਚਾਬੀ ਤੋਂ।
ਚਲੋ ਜੀ,
ਸਾਡੀ ਤਾਂ ਹਾਲੀ ਗੱਡੀ ਵੀ।
ਗੱਡੀ ਵਿਚਾਰੀ ਕਹਿੰਦੀ ਹੋਣੀ ਕਿੱਥੇ ਜਮਾਂ ਦੇ ਵੱਸ ਪੈ ਗਈ।
ਸਮਾਨ ਦੇਖ ਲੈ, ਕੁਛ ਰਹਿ ਤਾਂ ਨਹੀਂ ਗਿਆ। ਮਤਲਬ ਕੁਛ ਚੀਜ਼ ਵੇਖ ਲੈ, ਸਮਾਨ ਨਹੀਂ।
ਨਹੀਂ, ਕੋਈ ਚੀਜ਼ ਨਹੀਂ ਰਹੀ ਇੱਥੇ। ਉਹ ਹੁਣ ਆਪਾਂ ਲੱਗੇ ਆ ਚੱਲਣ। ਐਮੀ ਨੂੰ ਕਿਹਾ ਵੀ ਗੱਡੀ ਕੱਢੋ। ਹੁਣ ਥੋੜੀ ਜਿਹੀ ਜਗ੍ਹਾ ਤੇ ਐਮੀ ਦੀ ਡਰਾਈਵਿੰਗ ਵੇਹਣੇ ਆ।
ਹੋਰ ਅੰਦਰ ਫੁੱਲ ਕਰ ਦੋ, ਫੁੱਲ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਬਾਈ ਮੈਂ ਸਿੱਧੀ ਜਾਣ ਦੇ, ਸਿੱਧੀ। ਬਸ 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 ਬਸ,
ਇਦਾਂ ਹੁੰਦੀਆਂ ਮਿਹਨਤਾਂ ਉਸਤਾਦ ਜੀ।
ਜਾਣ ਦੋ ਹੋਰ।
ਅਗਲਾ ਕਹਿੰਦਾ ਵੀ ਟੌਰ ਕਾਹਤੋਂ ਕੱਢਦੇ ਆ? ਟੌਰ ਕੱਢਣ ਲਈ ਪਹਿਲਾਂ ਮਰੀਦਾ ਦਿਨ ਰਾਤ, ਫਿਰ ਕਿਤੇ ਜਾ ਕੇ ਮਾੜੀ ਮੋਟੀ ਟੌਰ ਨਿਕਲਦੀ ਆ। ਹਾਂ ਵੀ ਮਿੱਤਰੋ, ਪਿੱਛੇ ਹੈਗੀ ਜਗ੍ਹਾ ਵੇਖ, ਸੀਟ ਅੱਗੇ ਕਰਨ ਵਾਲੀ ਥੋੜੀ ਜਿਹੀ। ਐਮੀ ਸੀਟ ਅੱਗੇ ਕਰ ਲਾਟੇ ਬਸ। ਹਾਂ ਵੀ ਹੋ ਗਈ ਐਡਜਸਟਮੈਂਟ। ਓ ਵਾਹਿਗੁਰੂ, ਭੈਣ ਨੂੰ ਗੋਡੀ ਲੱਗ ਗਈ ਮੇਰੇ ਤਾਂ।
ਪਿੱਛੇ ਕਰ ਲੈ ਥੋੜੀ ਸੀਟ।
ਕਰ ਲਓ ਬੈਕ ਥੋੜਾ।
ਬਸ ਬਸ ਠੀਕ ਆ, ਚਲੋ ਗੋ ਗੋ ਗੋ।
ਹੈਲੋ, ਨਮਸਕਾਰ ਜੀ,
ਫੋਨ ਆ ਗਿਆ, ਬਾਹਰਲੇ ਦੇਸ਼ੋਂ ਫੋਨ ਆ ਗਿਆ।
ਕਿਵੇਂ ਹੋ?